ਕਿੱਕਲੀ ਕਲੀਰ ਦੀ ਪੱਗ ਸੁਖਵੀਰ ਦੀ, ਦੁਪੱਟਾ ਮੇਰੇ ਭਾਈ ਦਾ।
ਤੁਸੀਂ ਦੇਖਦੇ ਚੱਲੋ, ਕਿਕਲੀ ਤਾਂ ਮੈਂ ਪਾਉ ਦੋ ਹਜ਼ਾਰ ਚੌਵੀ ਦੇ ਵਿੱਚ।
ਓ ਵਾਹ ਭਰਜਾਈ ਵਾਹ, ਖਿੱਚ ਕੇ ਰੱਖ ਬੋਲੀਆਂ। ਓਏ ਚਾਚੀ, ਤੂੰ ਵੀ ਪਾ ਦੇ ਇੱਕ ਅੱਧੀ। ਓਲਾ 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 ਨੀ ਫੇਰ ਹੁਣ ਇਕੱਠਾ ਹੋ ਗਿਆ ਰਾਜਨੀਤਿਕਾਂ ਦਾ ਟੋਲਾ, ਨੀ ਫੇਰ ਹੁਣ ਇਕੱਠਾ ਹੋ ਗਿਆ।
ਚੰਨੀ, ਤੂੰ ਇੱਧਰ ਸੁਣ, ਮੈਂ ਪਾਉਣਾ ਹੁਣ ਬੋਲੀ ਉੱਲ ਉੱਲ ਉੱਲ। ਹੋ ਦੋ ਹਜ਼ਾਰ ਚੌਵੀ ਚ ਦੇਖੀ ਕਿਵੇਂ ਖਿੜਦਾ ਕਮਲ ਦਾ ਫੁੱਲ ਦੋ ਹਜ਼ਾਰ ਚੌਵੀ ਚ।
ਪਾਵੇ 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 Modi ਨਾਲ ਪੰਗਾ ਲੈ ਕੇ, ਚੰਨੀ ਹੁਣ ਪਛਤਾਵੇ Modi ਨਾਲ ਪੰਗਾ ਲੈ ਕੇ। ਓ ਭਰਜਾਈ, ਕਿਆ ਗੱਲਾਂ ਕਰਦੀ ਐ ਤੂੰ, ਹੁਣ ਤਵਾ ਮੇਰੇ ਤੇ ਹੀ ਛੱਡੀ ਜਾਨੀ ਐ। ਓ ਸੁੱਖਿਆ, ਤੁਸੀਂ ਵੀ ਕੋਈ ਇੱਕ ਅੱਧੀ ਬੋਲੀ ਛੱਡ ਦਿਓ।
ਚੰਨੀ, ਇਹਨਾਂ ਨੇ ਕੀ ਬੋਲੀ ਪਾਉਣੀ ਆ, ਬੋਲੀ ਤਾਂ ਤੈਨੂੰ ਮੈਂ ਪਾ ਕੇ ਸੁਣਾਉਣਾ। ਖੱਡੇ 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 ਸੁੱਖਾ ਤੇ ਮੈਂ ਪੰਤਾ, ਬੋਲਣ ਜੋਗੇ ਨੀ ਛੱਡੇ ਸੁੱਖਾ ਤੇ ਮੈਂ ਪੰਤਾ।